ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਮਹਿਰਾਜ ਕੋਠੇ, ਜਿਲਾ ਬਠਿੰਡਾ, ਤਹਿਸੀਲ ਫੂਲ। ਦੋਸਤੋ, ਅੱਜ ਦੀ ਵੀਡੀਓ 'ਚ ਟੌਪ ਦੀ ਐਚ ਐਫ ਵੈੜ ਦਿਖਾਉਣੀ ਆ, ਤਾਜ਼ੀ ਸੂਈ ਆ ਤੇ ਚੰਗੇ ਰਿਕਾਰਡ ਵਾਲੀ ਆ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਗਾਂ ਸੂਈ ਆ, ਕੱਲ ਸੂਈ ਆ ਤੇ ਬੱਚੇ ਨੂੰ ਬਾਈ ਕਹਿੰਦਾ ਬੋਲਾ ਚੰਗਾ ਕੇ ਤੇਰਾਂ ਲੀਟਰ ਬੋਲਾ ਵੈੜ ਥੱਲੋਂ ਆਪਾਂ ਚੋਇਆ ਵਾ। ਤੇ ਦੂਜੇ ਸੂਏ ਦਾ ਬਾਈ ਕਹਿੰਦਾ ਆਪਣੇ ਫਾਰਮ ਤੇ ਪੰਤਾਲੀ ਛਿਆਲੀ ਲੀਟਰ ਦਾ ਦੁੱਧ ਦਾ ਰਿਕਾਰਡ ਜਿਹੜਾ ਵੈੜ ਦਾ ਰਿਹਾ। ਐਤਕੀ ਬਾਈ ਕਹਿੰਦਾ ਉਮੀਦ ਆ ਕਿ ਚਾਰ ਪੰਜ ਕਿਲੋ ਦੁੱਧ ਹੋਰ ਵਧੂਗੀ ਵੈੜ। ਬਾਕੀ ਦੋਸਤੋ, ਗਾਂ ਮੌਸਮ ਚੰਗਾ ਸਿਆਲ ਤੁਰਿਆ ਆਉਂਦਾ, ਦੁੱਧ ਵੈੜ ਦੋਸਤੋ ਚੰਗਾ ਚਵਾਊਗੀ। ਫਾਰਮ ਵਾਲੀ ਵੈੜ ਆ ਦੋਸਤੋ, ਪੈਠ ਪੁਟਾ ਪੂਰਾ ਚੌੜਾ, ਪੂਰੀ ਰਾਜੀ ਆ ਦੋਸਤੋ, ਨਿੱਗਰ ਆ ਵੈੜ, ਰਾਜੀ ਚੰਗੀ ਆ। ਹਾਈਟ ਦੋਸਤੋ ਦਰਮਿਆਨੇ ਜਿਹੇ ਕੱਦ ਦੀ ਆ, ਪਰ ਸਮੀ ਪਲੀ ਚੰਗੀ ਆ ਦੋਸਤੋ। ਜੇ ਪਸ਼ੂ ਦੋਸਤੋ ਚੰਗਾ ਹੋਊਗਾ ਤੇ ਉਹਨੂੰ ਆਪਾਂ ਚੰਗਾ ਕਹਿ ਸਕਦੇ ਹਾਂ। ਜਿੰਨੀ ਵੀ ਦੋਸਤੋ ਗਾਂ ਦੀ ਤਾਰੀਫ ਕਰੀਏ ਉਹ ਤਾਰੀਫ ਲਈ ਉਹਨੇ ਜ਼ਿਆਦਾ ਦੋਸਤੋ ਕਮ ਆ। ਮੈਨੂੰ ਦੋਸਤੋ ਬਹੁਤ ਚੰਗੀ ਲੱਗੀ ਵੈੜ ਬਾਈ ਦੀ। ਤੇ ਹਵਾਨਾ ਦੋਸਤੋ ਪੂਰਾ ਸੋਹਣਾ ਤਿਆਰ ਕੀਤਾ ਹੋਇਆ, ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ। ਤੇ ਥਣ ਦੋਸਤੋ ਪੂਰਾ ਚਵਾਈ ਆ ਲੱਗਿਆ ਹੋਇਆ ਆ, ਦੇਖ ਸਕਦੇ ਆ ਦੋਸਤੋ ਨੇੜ ਤੋਂ ਥਣ ਮੁੱਠੀ ਵਾਲਾ ਥਣ ਲੱਗਿਆ ਹੋਇਆ ਦੋਸਤੋ। ਹੋਰ ਸ਼ਾਂਗ ਦੋਸਤੋ ਭੋਰਾ ਨਹੀਂ, ਹਵਾਨਾ ਦੋਸਤੋ ਬੈਕ ਸਾਈਡ ਤੋਂ ਸੋਹਣਾ ਤਿਆਰ ਕੀਤਾ ਹੋਇਆ ਵੈੜ ਨੇ। ਤੇ ਵੀਡੀਓ ਬਣਾਉਣ ਦਾ ਟਾਈਮ ਦੋਸਤੋ ਸਵੇਰ ਦਾ, ਉਸ ਹਿਸਾਬ ਨਾਲ ਵੀ ਜੱਜਮੈਂਟ ਕਰਿਆ ਜੇ। ਸ਼ਾਮ ਤਾਈਂ ਦੋਸਤੋ ਵੈੜ ਕਿੰਨਾ ਕੁ ਹਵਾਨਾ ਚੰਗਾ ਤਿਆਰ ਕਰੂ। ਬੱਚਾ ਦੋਸਤੋ ਵੱਛਾ ਦੇਗੀ ਮਗਰ ਐਚ ਐਫ ਦਾ। ਤੇ ਵੈੜ ਦੋਸਤੋ ਬਾਈ ਦੀ ਪੂਰੀ ਸੋਹਣੀ ਹੈ। ਤੇ ਬਾਈ ਨੇ ਡਿਮਾਂਡ ਰੱਖੀ ਹੋਈ ਵੈੜ ਦੀ ਇੱਕ ਲੱਖ ਤੀਹ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਰੱਖੀ ਹੋਈ ਆ। ਉਹ 'ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਅੱਜ ਦੀ ਵੀਡੀਓ 'ਚ ਦੋਸਤੋ ਆਹੀ ਬਾਈ ਦੀ ਐਚ ਐਫ ਵੈੜ ਵਿਕਾਊ ਸੀ। ਚੈਨਲ ਨੂੰ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਈ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਜੀ।